ਮਾਹੌਲ ਉਸ ਵਕਤ ਤਨਾਪਣ ਪਣ ਗਿਆ ਜਦੋਂ ਦੋ ਤਿਰਾ ਵਿਚਾਲੇ ਗੋਲੀਆਂ ਚੱਲੀਆਂ ਨੇ ਇੱਕ ਨੌਜਵਾਨ ਦੇ ਉੱਤੇ ਗੋਲੀਆਂ ਕੁਝ ਨੌਜਵਾਨਾਂ ਦੇ ਵੱਲੋਂ ਆ ਕੇ ਚਲਾਈਆਂ ਗਈਆਂ ਸੰਸਾਨ ਵਾਲੇ ਇਰੀਏ ਦੇ ਵਿੱਚ ਉਸ ਵਕਤ ਭਗੜ ਮਚ ਗਈ ਨੌਜਵਾਨ ਜਦੋਂ ਕੁਝ ਆਦੇ ਨੇ ਤਾਂ ਇੱਕ ਨੌਜਵਾਨ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਲੋਕ ਵੀ ਦਹਿਸ਼ਤ ਦੇ ਵਿੱਚ ਨੇ ਕਿਹਾ ਜਾ ਰਿਹਾ ਕਿ ਪ੍ਰਾਣੀ ਰੰਜਿਸ਼ ਤੇ ਚਲਦਿਆ ਹਮਲਾ ਕੀਤਾ ਗਿਆ ਹਾਲਾਂਕਿ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਪੁਲਿਸ ਦੇ ਗੋਲੀਆਂ ਦੇ ਖੋਲ ਵੀ ਬਰਾਮਦ ਕੀਤੇ ਆ ਤੇ ਆਪਣੇ ਕਬਜ਼ੇ ਦੇ ਵਿੱਚ ਲੈਨੇ ਨੌਜਵਾਨ 사ਜਨ ਦੇ ਬਿਆਨਾਂ ਦੇ ਆਧਾਰ ਤੇ ਉੱਤੇ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ ਪੁਲਿਸ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ ਤੇ ਸ਼ਿਕਾਇਤਕਰਤਾ 사ਜਨ ਦੇ ਬਿਆਨ ਲੈ ਲਏ ਗਏ ਨੇ ਤੇ ਪੁਲਿਸ ਦੇ ਵੱਲੋਂ ਜੋ ਵੀ ਕਾਨੂੰਨੀ ਕਾਰਵਾਈ ਹੋਵੇਗੀ ਅਮਲ ਦੇ ਵਿੱਚ ਲੀ ਆਂਦੀ ਜਾਵੇਗੀ ਤਸਵੀਰਾਂ ਅੰਮ੍ਰਿਤਸਰ ਦੇ ਪਿੰਡ ਮਾਹਲ ਤੋਂ ਸਾਹਮਣੇ ਆ ਰਹੀਆਂ ਨੇ ਜਿੱਥੇ ਦੋ ਟੀਰਾਂ ਦੇ ਵਿਚਕਾਰ ਝੜਪ ਦੇ ਖੁਣ ਮਿਲੀ ਗੋਲੀਆਂ ਚਲਾ ਦਿੱਤੀਆਂ ਗਈਆਂ ਪੁਰਾਣੀ ਰੰਜਿਸ਼ ਤੇ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਪੁਰਾਣੀ ਰੰਜਿਸ਼ ਤੇ ਚਲਦਿਆ ਹੀ ਉਸ ਤੇ ਉੱਤੇ ਹਮਲਾ ਕੀਤਾ ਗਿਆ ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਰਿਵਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ ਕਿ ਨਾ ਨੌਜਵਾਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਇੱਕ ਵਾਰ ਮੌਕੇ ਦੀਆਂ ਤਸਵੀਰਾਂ ਦਾ ਰੁਕਣ ਲੈਂਦੇ ਤੇ ਸਾਰੀ ਵਾਰਤਾਤ ਨੂੰ ਬਿਆਨ ਕਰਦਿਆਂ ਪਿੜਤ ਪਰਿਵਾਰ ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹ ਵੀ ਸੁਣ ਲੈਣੇ ਆ ਆਪਣੀ ਸਟੇਜ ਇੱਥੇ ਹੀ ਆ ਤੇ ਭਾਜੀ ਇਹ ਨਾ ਲੜਾਈ ਕਿਸੇ ਦੀ ਵੀ ਉਦੋਂ ਮੇਰੇ ਮੇਰੇ ਭਰਾ ਦਾ ਤੇ ਮੇਰਾ ਨਾਂ ਨਜਾਇਜ਼ ਹੀ ਇਹਨਾਂ ਨੇ ਲਖਾਤਾ ਸੀ ਵਿੱਚ ਜਾ ਕੇ ਅਸੀਂ ਘਰੇ ਹੀ ਉਦੋਂ ਸਾਡੀ ਬੰਦਗੀ ਇੱਥੇ ਹੀ ਉਹਨਾਂ ਘਰੇ ਹੀ ਲਾਗੇ ਤੇ ਇਹਨਾਂ ਨੇ ਨਜਾਇਜ਼ ਹੀ ਉਹਦਾ ਨਾਮ ਲਿਖਾਤਾ ਵਾ ਇਹ ਜਦੋਂ ਮਰਜੀ ਸਾਡੇ ਘਰੇ ਆਣ ਕੇ ਪੈ ਜਾਂਦੇ ਆ ਪਿਛਲੇ ਥੋੜੇ ਟਾਈਮ ਹੋ ਗਿਆ ਉਹਦੇ ਵੀ ਸਾਡੇ ਘਰੇ ਆਣ ਕੇ ਪਏ ਹੀ ਇੱਕ ਰਾਜਾ ਟਿੰਗ ਰਕ ਲਾਉਣੇ ਵਾਲਾ ਕਾਕਾ ਸ਼ੁੱਟਰ ਇੱਕ ਡੋਲੂ ਇੱਕ ਆ ਇਥੇ ਪੀਪੀ ਪੀਪੀ ਦਾ ਭਰਾ ਕਾਕਾ ਉਹਨਾਂ ਨੂੰ ਸਿੱਧਾ ਨਾਲ ਸਾ ਜਣੇ ਆ ਹਾਂਜੀ ਇਹ ਹਾਂਜੀ ਮਸਲਾ ਇਹ ਹੀ ਇਹਨਾਂ ਨੇ ਨਾ ਆਪਸ 'ਚ ਹੈਗੇ ਵਾ ਮੁੰਡੇ ਉਹਨਾਂ ਦੀ ਲੜਾਈ ਹੋਈ ਆਪਸ ਤੇ ਇਹਨਾਂ ਨੇ ਉਹਦੇ ਵੀ ਸਾਡਾ ਨਾਮ ਨਜਾਇਜ਼ ਹੀ ਲਿਖਾਤਾ ਹੀ ਸਾਡਾ ਨਾਮ ਇਹਨਾਂ ਨੇ ਮੇਰੇ ਭਰਾ ਅੱਜ ਨਾ ਕਿ ਅਹੀਂ ਉਥੇ ਘਰੇ ਹੀ ਆਪਾਂ ਬੰਦਗੀ ਸਾਡੇ ਇੱਥੇ ਚਰਚ ਦੀ ਆਪਾਂ ਉੱਥੇ ਹੀ ਦੇ ਇਹ ਰਾਜਾ ਡੋਲੂ ਤੇ ਕਾਕਾ ਸ਼ੂਟਰ ਇਹ ਰਹਿੰਦੇ ਆ ਢਿੰਗੜਾ ਕਲੋਨੀ ਤੇ ਇੱਕ ਜਿਹੜਾ ਪੀਪੀ ਹੈ ਨਾ ਪੀਪੀ ਦਾ ਭਰਾ ਕਾਕਾ ਉਹਦਾ ਨਾਮ ਸਾਜਣਿਆ ਸਿੱਧਾ ਸੰਨਾ ਪ੍ਰਕਾਸ਼ ਸਿੰਘ ਆਦਾ ਅ ਪਿਛਲੀ ਗਲੀ ਚ ਕਰਾਇਤੇ ਰਹਿੰਦੇ ਵਾ ਉਹ ਵੀ ਨਾਲ ਹੀ ਉਹ ਗੱਡੀ ਚੋਂ ਨਹੀਂ ਉਤਰਿਆ ਤੇ ਤਿੰਨ ਜਣੇ ਗੱਡੀ ਚ ਉਤਰੇ ਆ ਹਾਂਜੀ ਸਿੱਧੇ ਫਾਇਰ ਕਿਤੇ ਸਿੱਧੇ ਫਾਇਰ ਕੀਤੇ ਮੇਰੇ ਤੇ ਮੈਂ ਮਾਹਾਂ ਹੀ ਅੱਗੇ ਲਾ ਕੇ ਭੱਜਿਆ ਵਾਂ ਮੈਂ ਪੇਨ ਦੇ ਕੰਮ ਤੇ ਜਾਂਦਾ ਵਾਂ ਤੇ ਅੱਜ ਮੈਂ ਛੁੱਟੀ ਕੀਤੀ ਸੀ ਮੰਗ ਕੇ ਇਹਨਾਂ ਦਾ ਜੋ ਇਨਸਾਫਾ ਨੂੰ ਦਬਾਓ ਇਹਨਾਂ ਦੇ ਪੱਤਾ ਹੀ ਕਰਾਓ ਇਹਨਾਂ ਤੇ ਸਿੱਧੇ ਇਹਨਾਂ ਨੇ ਕੋ ਪਿਸਤੌਲ ਹੀ ਸਿੱਧੇ ਜਿਨ੍ਹਾਂ ਨੇ ਕੀਤੇ ਆ ਨਿਯਾਜ ਪਿਸਤੌਲ ਤੇਨ ਧਿਆਨੂ ਕਾਰਵਾਈ ਇਹਨਾਂ ਦੇ ਜੋ ਬੰਦੀ ਇਹਨਾਂ ਦੇ ਕਾਰਵਾਈ ਕਰੋ ਸਾਡੇ ਪਰਿਵਾਰ ਨੂੰ ਬਹੁਤ ਖਤਰਾ ਵਾ ਕਿਉਂਕਿ ਮੇਰੇ ਫਾਦਰ ਲੈਸ ਸਿਆ ਮੈਂ ਮੰਮੀ ਦੇ ਭੈਣ ਘਰੇ ਰਹਿੰਦੇ ਜਦੋਂ ਮਰਜ਼ੀ ਆਣ ਕੇ ਸਾਡੇ ਘਰੇ ਆਣ ਕੇ ਸ਼ਰਾਬ ਪੀਤੀ ਹੁੰਦੀ ਗੱਲ ਪੈ ਜਾਂਦੇ ਆ ਵੇਲੇ ਪਿਛਲੀ ਈ ਵਾਰੀ ਵੀ ਸ਼ੀਸ਼ੇ ਤੋੜ ਕੇ ਗਏ ਗੋਲੀਆਂ ਚਲਾ ਕੇ ਗਏ ਉਦੋਂ ਵੀ ਇਹਨਾਂ ਨੂੰ ਕਿਹਾ ਉਦੋਂ ਵੀ ਨਹੀਂ ਇਹਨਾਂ ਨੇ ਕੀਤਾ ਕੋਈ ਮਸਲਾ ਹੱਲ ਹੋਇਆ ਉਨੇ ਫੇਰ ਉੱਥੇ ਮੈਂ ਕਿਹਾ ਸਿੱਧੇ ਫਾਇਰ ਮਾਰੇ ਤਿੰਨ ਜਾਨੇ ਉਤਰ ਕੇ ਤੇ ਇੱਕ ਢਿੰਗੜ ਕਲੋਨੀ ਦੇ ਰਹਿਣ ਵਾਲੇ ਤਿੰਨ ਜਾਨੇ ਕਾਕਾ ਕਾਕਾ ਸ਼ੂਟਰ ਆਪਣਾ ਡੋਲੂ ਤੇ ਰਾਜਾ ਢਿੰਗ ਰਾਜਾ ਭయ్యా ਢਿੰਗੜ ਕਲੋਨੀ ਦਾ ਹਾਂਜੀ ਇੱਕ ਆ ਗਲੀ ਚ ਰਾਂ ਦਾ ਪਿਛੇ ਕਰਾਇ ਤੇ ਉਹ ਵੀ ਨਾਲ ਹੀਗਾ ਚਾਰ ਜਾਨੇ ਇਹ ਸਾਨੂੰ ਬੰਦੀ ਕਾਰਵਾਈ ਇਨਾਰੇ ਕਰੋ ਸਾਨੂੰ ਖਤਰਾ ਆ ਸਾਡੇ ਪਰਿਵਾਰ ਨੂੰ ਨਾਲ ਪੁਰਾਣੀ ਰੰਜਿਸ਼ ਹੈ ਹੀ ਪੀ ਇਹਨਾਂ ਦੀ ਲੜਾਈ ਹੋਈਗੀ ਕਿਸੇ ਨਾਲ ਹੀ ਹਨਾ ਤੇ ਉਹਨਾਂ ਦੀ ਆਪਸ ਚ ਲੜਾਈ ਹੋਈ ਸੀ ਇਹ ਇਹਨਾਂ ਨੇ ਸਾਡਾ ਇਹਨਾਂ ਨੇ ਨਜਾਇਜ਼ ਹੀ ਸਾਡਾ ਨਾਮ ਲਖਾਤਾ ਨਾ ਕੀ ਇੱਥੇ ਹੈਗੇ ਵੀ ਨਹੀਂ ਸੀ ਅਸੀਂ ਇੱਥੇ ਬੰਦਗੀ ਸਾਡੇ ਘਰੇ ਅਸੀਂ ਉੱਥੇ ਹੀ ਗਏ ਇਹ ਉਦੋਂ ਵੀ ਸਾਡੇ ਘਰੇ ਆਣ ਕੇ ਗੋਲੀਆਂ ਗੋਲੀਬਾਰੀ ਕਰਕੇ ਗਏ ਸੀ ਮੰਗ ਇਹਨਾਂ ਰਿਕ ਬੰਦੀ ਕਾਰਵਾਈ ਕਰੋ ਸਾਨੂੰ ਇਹਨਾਂ ਸਾਡੇ ਪਰਿਵਾਰ ਨੂੰ ਖਤਰਾ ਹੈ ਇਹਨਾਂ ਤੋਂ ਇਹਨਾਂ ਤੇ ਜੋ ਬੰਦਾ ਕਾਰਵਾਈ ਇਹਨਾਂ ਦੇ ਪੱਤੇ ਕਟਾਉਣੇ ਹੈ ਵੇ ਹੁਣ ਤਾਂ ਜਾਣਕਾਰੀ ਕੀ ਤੁਹਾਡੇ ਕੋਲ ਮੌਕੇ ਤੇ ਆਏ ਆ ਜੀ ਇੱਥੇ ਵੈਰੀਫਾਈ ਕਰ ਰਹੇ ਆ ਹੂੰ ਤਸਦੀਕ ਕਰਨ ਤੋਂ ਬਾਅਦ ਜੋ ਸੀ ਉਹ ਵੀ ਕਰ ਰਹੀ ਹੈ ਕਿੰਨੇ ਕੰਪਲੇਂਟ ਕੀਤੀ ਤੁਹਾਨੂੰ ਇਹ ਸਾਜਨ ਮੁੰਡਾ ਜੀ ਇੱਥੇ ਗੋਲੀਆਂ ਕਿੰਨੇ ਚਲਾਈਆਂ ਤੇ ਬਾਰੇ ਪਤਾ ਲੱਗਾ ਬਸ ਤਸਦੀਕ ਕਰ ਰਹੇ ਹੋ ਕਹਿ ਰਹੇ ਨੇ ਬਾਕੀ ਦੇਖਦੇ ਮੌਕੇ ਤੇ ਜਿਸ ਮਤਲਬ ਹੋਈ ਠੀਕ ਇਸ ਮਤਲਬ ਕਾਨੂੰਨ ਕਰਨ ਦੇ ਕੀ